ਆਪ ਆਪਨੀ ਬੁੱਧ ਹੈ ਜੇਤੀ। ਆਪ ਆਪਨੀ, ਇਹਨੂੰ ਆਪਣੀ ਥੋੜਾ ਜਿਹਾ ਔਂਕੜ ਜਿਹੜਾ ਲੱਗਾ ਹੋਇਆ ਆਵਾਜ਼ ਦੇਣੀ ਹੈ। ਆਪ ਆਪਨੀ, ਇੱਥੇ ਹੀ ਵਿਸਰਾਮ ਆ। ਬੁੱਧ ਹੈ ਜੇਤੀ। ਬਰਨਤ ਭਿੰਨ ਭਿੰਨ ਤੋਹਿ ਤੇਤੀ। ਬਰਨਤ ਨਹੀਂ ਕਹਿਣਾ ਇਹਨੂੰ, ਬਰਨਤ ਕਹਿਣਾ ਆ। ਕਈ ਬਰਨਤ ਬੋਲ ਜਾਂਦੇ ਆ, ਪਰ ਹੈ ਇਹ ਬਰਨਤ ਆ। ਬਰਨਤ ਭਿੰਨ ਭਿੰਨ, ਦੂਸਰੇ ਭਿੰਨ ਤੇ ਵਿਸਰਾਮ ਆ। ਤੋਹੇ ਤੇਤੀ, ਤੋ ਤੇਤੀ ਨਹੀਂ ਕਹਿਣਾ ਇਹਨੂੰ। ਕਈ ਵਾਰ ਕਈ ਹਾਹਾ ਨਹੀਂ ਬੋਲਦੇ, ਪਰ ਸਹੀ ਸਹੀ ਉਚਾਰਨ ਕਰਨਾ ਹੈ ਇਹਦਾ। ਭਿੰਨ, ਇੱਥੇ ਵਿਸਰਾਮ ਦੇ ਕੇ ਤੋਹੇ ਤੇਤੀ। ਤੁਮਰਾ ਲਖਾ ਨ ਜਾਏ ਪਸਾਰਾ। ਨਾ ਨੰਨਾ ਮੁਕਤਾ ਆ, ਇਹਨੂੰ ਨਾ ਨਹੀਂ ਕਹਿਣਾ, ਨਾ ਬੋਲਣਾ ਆ। ਨੰਨਾ ਮੁਕਤਾ ਨਾ, ਤੇ ਜੇ ਨੰਨੇ ਨੂੰ ਕੰਨਾ ਹੋਏਗਾ ਫਿਰ ਨਾ ਹੋਏਗਾ, ਇਸ ਕਰਕੇ ਇਹਨੂੰ ਨਾ ਜਾਏ ਪਸਾਰਾ ਕਹਿਣਾ ਆ। ਕਿਹ ਬਿਧ ਸਜਾ ਪ੍ਰਥਮ ਸੰਸਾਰਾ। ਕਿਹ ਬਿਧ ਕਹਿਣਾ ਆ, ਕੇ ਬਿਧ ਨਹੀਂ ਕਹਿਣਾ। ਕੱਕੇ ਨੂੰ ਸਿਹਾਰੀ ਤੇ ਹਾਹਾ ਆ, ਇਸ ਕਰਕੇ ਕਿਹ ਬਿਧ ਸਜਾ, ਸਜਾ ਤੇ ਵਿਸਰਾਮ ਦੇ ਕੇ ਪ੍ਰਥਮ ਸੰਸਾਰਾ।